ਦਾ ਚੀਫ ਸੈਕਟਰੀ ਕਹਿੰਦਾ ਜੀ ਉਹ ਐਂਟਰੀ ਹੈਗੀ ਹੈ। ਫਾਈਨਾਂਸ ਮਿਨਿਸਟਰ ਦਾ ਬਿਆਨ ਕਿਤਨਾ ਦੁਰਭਾਗਯਪੂਰਨ ਹੈ ਕਿ ਸਾਡੇ ਕੋਲ ਪੈਸਾ ਹੀ ਨਹੀਂ। ਮੁੱਖ ਮੰਤਰੀ ਆਉਂਦੇ ਨੇ, ਉਹ ਕਹਿੰਦੇ ਨਹੀਂ ਜੀ 12 ਨਹੀਂ, ਸਾਡੇ ਕੋਲ 5000 ਕਰੋੜ ਰੁਪਇਆ ਬਚਿਆ। ਇਸ ਸਰਕਾਰ ਨੂੰ ਖੁਦ ਹੀ ਨਹੀਂ ਪਤਾ ਕਿ ਇਹ ਸਰਕਾਰ ਕੀ ਕਰਨਾ ਚਾਹੁੰਦੀ ਹੈ। ਇਸ ਕਰਕੇ ਇਸ ਸਰਕਾਰ ਤੋਂ ਪੰਜਾਬ ਨੂੰ ਕੋਈ ਬਹੁਤ ਜ਼ਿਆਦਾ ਉਮੀਦ ਹੋਏ, ਕੋਈ ਅੱਜ ਦੇ ਇਸ ਇਜਲਾਸ ਦਾ, ਕੋਈ 2 ਦਿਨਾਂ ਇਜਲਾਸ ਦਾ, ਮੈਨੂੰ ਲੱਗਦਾ ਸਵਾਏ ਗਾਲੀ ਗਲੋਚ ਦੇ, ਸਵਾਏ ਇੱਕ ਦੂਜੇ ਦੇ ਉੱਤੇ ਟੀਕਾ ਟਿੱਪਣੀ ਦੇ ਕੋਈ ਸਾਰਥਕ ਚਰਚਾ ਨਹੀਂ ਹੋਏਗੀ। ਮੈਂ ਬੇਨਤੀ ਕਰਦਾ, ਸ਼ਬਦ ਪ੍ਰਯੋਗ ਕੀਤਾ ਪੁਨਰਵਾਸ ਤੇ ਚਰਚਾ, ਤੇ ਉਹ ਪੁਨਰਵਾਸ ਤੇ ਹੀ ਚਰਚਾ ਹੋਏ।
ਸ਼ਰਮਾ ਜੀ, 12,000 ਕਰੋੜ ਦਾ ਕੋਈ ਸਪਸ਼ਟ ਹੋਏਗਾ ਸਦਨ ਦੇ ਅੰਦਰ ਲੋਕਾਂ ਨੂੰ ਕਲੈਰਿਟੀ ਹੋਵੇ?
ਨਹੀਂ, ਸਰਕਾਰ ਨੂੰ ਜਵਾਬ ਦੇਣਾ ਪਏਗਾ।
ਤੁਸੀਂ ਵਾਈਟ ਪੇਪਰ ਦੀ ਮੰਗ ਕਰੋਗੇ?
ਅਰੇ
ਕਿਉਂਕਿ ਵਾਈਟ ਪੇਪਰ ਤੋਂ ਕਲੀਅਰ ਹੋ ਜਾਣਾ ਕਿੰਨਾ ਪੈਸਾ ਆਇਆ, ਕਿੰਨਾ ਗਿਆ।
ਸਰਕਾਰ ਨੂੰ ਖੁਦ ਅੱਗੇ ਵੱਧ ਕੇ ਇਹ ਜਿਹੜਾ 12,000 ਕਰੋੜ ਰੁਪਏ ਦੀ ਗੱਲ ਹੈ, ਇਹਦਾ ਜਵਾਬ ਦੇਣਾ ਚਾਹੀਦਾ। ਇਹ ਆਪੇ ਹੀ ਮੰਨ ਰਹੇ ਐਂਟਰੀ ਹੈਗੀ ਹੈ। ਜੋ 12,000 ਕਰੋੜ ਦੇ ਪਿੱਛੇ ਇਹਨਾਂ ਨੇ ਲੋਨ ਲੈ ਲਿਆ, ਖਰਚ ਕਰਤਾ ਹੈ, ਔਰ ਉਹਦੇ ਜਿਹੜੇ ਕਿੱਥੇ ਕਿੱਥੇ ਉਹਦਾ ਦੁਰਉਪਯੋਗ ਹੋਇਆ, ਇਹ ਦੱਸਣਾ ਸਰਕਾਰ ਦਾ ਫਰਜ਼ ਹੈ, ਕਿਉਂਕਿ ਇਹ ਪੈਸਾ ਹਰ ਸਾਲ ਕੇਂਦਰ ਦੁਆਰਾ ਇਸੇ ਕਰਕੇ ਆਂਦਾ ਹੈ ਕਿ ਅਗਰ ਕਿਸੇ ਪ੍ਰਦੇਸ਼ ਦੇ ਅੰਦਰ ਡਿਜ਼ਾਸਟਰ ਆਂਦਾ ਹੈ, ਕਿਸੇ ਪ੍ਰਦੇਸ਼ ਦੇ ਅੰਦਰ ਕੋਈ ਮਾੜੀ ਘੜੀ ਆਂਦੀ ਹੈ, ਤੇ ਉੱਥੋਂ ਦੇ ਲੋਕਾਂ ਦੇ ਜੀਵਨ ਨੂੰ ਖੜਾ ਕਰਨ ਦੇ ਅੰਦਰ ਖਰਚ ਕੀਤਾ ਜਾਏ।
ਸੱਤਾਧਰ ਦੇ ਵਿਧਾਇਕ ਗੁਰਦੇਵ ਸੁੱਖ ਹੁਣੇ ਅੰਦਰ ਗਏ ਨੇ, ਉਹ ਤਾਂ ਕਹਿੰਦੇ ਬੀਜੇਪੀ ਨੇ ਪੰਜਾਬ ਡੋਬਤਾ। ਪ੍ਰਤਾਪ ਬਾਜਵਾ ਕਹਿੰਦੇ ਕਿ ਕ੍ਰਿਸ਼ਨ ਕੁਮਾਰ ਇਰੀਗੇਸ਼ਨ ਸੈਕਟਰੀ ਤੇ ਕਾਰਵਾਈ ਹੋਵੇ।
ਪੰਜਾਬ ਤੇ ਉਸ ਦਿਨ ਡੁੱਬਿਆ ਜਿਸ ਦਿਨ ਸ਼ਾਹਪੁਰ ਕੰਡੀ ਡੈਮ ਹੈ, ਮੈਂ ਉਧਰ ਦਾ ਰਹਿਣ ਵਾਲਾ, ਉਹਦੀ ਕੈਪੈਸਿਟੀ ਹੈ 523 ਮੀਟਰ ਦੇ ਉੱਤੇ ਉਹ ਐਂਡ ਹੋ ਜਾਂਦਾ। ਇਹ ਵੇਟ ਕਿਉਂ ਕਰਦੇ ਰਹੇ ਪਾਣੀ ਛੱਡਣ ਦੀ? ਯਕਦਮ ਇਹਨਾਂ ਨੇ 275 ਕਿਊਬੀ ਲੱਖ ਕਿਊਬੀ ਦੇ ਕਰੀਬ ਕਰੀਬ ਪਾਣੀ ਛੱਡਤਾ, ਫਿਰ ਰੁੜਨਾ ਹੀ ਹੈ ਨਾ ਏਰੀਆ। ਇਹ ਮੈਨ ਮੇਡ, ਮੈਂ ਬੜਾ ਵੱਡਾ ਇਲਜ਼ਾਮ ਲਗਾ ਰਿਹਾ, ਇਹ ਮੈਨ ਮੇਡ, ਇਹ ਕੁਦਰਤੀ ਮਾਰ ਨਹੀਂ, ਇਸ ਸਰਕਾਰ ਦੀ ਨਲਾਇਕੀ ਦੀ ਮਾਰ ਜਿਹੜੀ ਹੈ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਹਿਣੀ ਪਈ ਹੈ।
ਸ਼ਰਮਾ ਜੀ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਗਿਆ, ਫਿਰ ਉਹਦਾ ਸੱਚ ਕਿਵੇਂ ਸਾਹਮਣੇ ਆਊਗਾ? ਕੋਈ ਜਾਂਚ ਦਾ ਕੋਈ ਤਰੀਕਾ ਹੈ ਕੋਈ? ਕੇਂਦਰ
ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਇਹਦੀ ਜੁਡੀਸ਼ੀਅਲ ਜਾਂਚ ਜਿਹੜੀ ਹੋਣੀ ਚਾਹੀਦੀ ਹੈ। ਔਰ ਇਹ ਸਰਕਾਰ ਨੇ ਮੰਨ ਲਿਆ ਕਿ ਸਾਡੇ ਕੋਲੋਂ ਗਲਤੀ ਹੋਈ ਹੈ, ਨਹੀਂ ਤੇ ਆਪਣੇ 3 ਅਫਸਰਾਂ ਦੀ ਬਲੀ ਕਿਉਂ ਦਿੰਦੀ? ਅਫਸਰਾਂ ਦਾ ਕਸੂਰ ਘੱਟ ਆ, ਜਿਹੜੇ ਉੱਪਰ ਆਕਾ ਬੈਠੇ ਆ ਉਹਨਾਂ ਨੇ ਪਾਣੀ ਨਹੀਂ ਖੋਲਣ ਦਿੱਤਾ। ਉਹ ਆਰਡਰ ਮੰਗਦੇ ਰਹੇ ਕਿ ਵੀ ਪਾਣੀ ਦਾ ਸਤਰ ਵਧ ਰਿਹਾ, ਧੀਰੇ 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 ਜਾਣ ਦਿਓ, ਇੱਕ ਬਾਲਟੀ ਚੋਂ ਡੱਬਾ ਡੱਬਾ ਰੋੜੋ ਤੇ ਉਹ ਪਾਣੀ ਨੂੰ ਪੁੱਜਣ 'ਚ ਟਾਈਮ ਲੱਗਦਾ ਹੈ। ਇਕੱਠੀ ਬਾਲਟੀ ਰੋੜਤੀ ਇਹਨਾਂ ਨੇ, ਉੱਥੇ ਬਰਾਜ ਜਿਹੜਾ ਹੈ ਉਹਨੂੰ ਵੀ ਢਾਹ ਲੱਗੀ, ਉਹ ਗੇਟ ਟੁੱਟਿਆ, ਗੇਟ ਦੀ ਰਿਪੇਅਰ ਕਿਹਨੇ ਕਰਾਣੀ ਸੀ? ਉਹਦੇ ਲਈ ਜਿਹੜੀ ਦਿੱਲੀ ਦੀ ਕੰਪਨੀ ਹੈ, ਉਹ ਹੱਥ ਖੜੇ ਕਰ ਰਹੀ ਹੈ। ਉਹ ਕਿਹਨੇ ਕੀਤੀ ਹੈ? ਬਹੁਤ ਸਾਰੇ ਜਾਂਚ ਦੇ ਵਿਸ਼ੇ ਨੇ। ਕੁਦਰਤ ਦੀ ਮਾਰ ਤੋਂ ਜ਼ਿਆਦਾ ਇਸ ਸਰਕਾਰ ਦੀ ਨਲਾਇਕੀ ਦੇ ਕਾਰਨ ਅੱਜ ਸਾਡਾ ਪੰਜਾਬ ਡੁੱਬਿਆ ਪਿਆ।
ਲਿਆਵੇ, ਦੱਸੇ ਕਿ ਕਿੰਨੇ ਫੰਡ ਪਏ ਆ, ਕਿੰਨੇ ਲਾਤੇ।
ਦੇਖੋ, ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਉਹਦੇ ਵਿੱਚ ਪੰਜਾਬ ਦੀ ਸਰਕਾਰ ਔਰ ਦੇਸ਼ ਦੀ ਸਰਕਾਰ ਤੋਂ ਇਲਾਵਾ ਮੈਨੂੰ ਲੱਗਦਾ ਸਾਰਾ ਪੰਜਾਬੀ ਭਾਈਚਾਰਾ ਜਾਂ ਸਾਡੇ ਗੁਆਂਢੀ ਸੂਬੇ ਰਾਜਸਥਾਨ ਤੇ ਹਰਿਆਣਾ ਤੇ ਵੈਸਟਰਨ ਯੂਪੀ, ਇਹ ਤਾਂ ਪੰਜਾਬ ਨਾਲ ਖੜੇ ਔਰ ਅਕ੍ਰੋਸ ਦੀ ਮੈਨੂੰ ਲੱਗਦਾ ਦੁਨੀਆ ਦੇ ਉੱਤੇ ਪੰਜਾਬੀ ਪੰਜਾਬ ਨਾਲ ਖੜਿਆ, ਲੇਕਿਨ ਸਰਕਾਰਾਂ ਬਿਲਕੁਲ ਨਹੀਂ ਖੜੀਆਂ। ਦੋਨੇ ਸਰਕਾਰਾਂ ਦਾ ਇੱਕੋ ਹੀ ਧਿਆਨ ਸੀ ਵੀ ਪੰਜਾਬ ਨੂੰ ਡੋਬਣਾ ਕਿੱਦਾਂ, ਕਿਉਂਕਿ ਜਿਹੜਾ ਆਈਐਮਡੀ ਡਿਪਾਰਟਮੈਂਟ ਹੈ, 1900% ਵੇਰੀਏਸ਼ਨ ਸੀ ਉਹਨਾਂ ਦੀ ਪ੍ਰੈਡਿਕਸ਼ਨ ਦੀ। 1900% ਵੇਰੀਏਸ਼ਨ ਜਿਹੜੀ ਆ, ਉਹ ਕੋਈ ਥੋੜੀ ਨਹੀਂ ਹੁੰਦੀ, ਕਿਤੇ 10-20% ਮੈਂ ਸਮਝ ਸਕਦਾ। ਇਹਨਾਂ ਲੋਕਾਂ ਦੀ ਕੋਈ ਜਵਾਬਦੇਹੀ ਨਹੀਂ ਹੈ। ਔਰ ਜਿੰਨਾ ਚਿਰ ਡੈਮ ਸੇਫਟੀ, ਜਿਹੜੇ ਡੈਮਸ ਆ ਉਹਨਾਂ ਦਾ ਕੰਟਰੋਲ, ਅੱਜ ਤੱਕ BBMB ਜਿਹੜੀ ਆ ਉਹ ਹਮੇਸ਼ਾ ਇੱਕ ਰੈਗੂਲੇਟਰੀ ਬਾਡੀ ਰਹੀ ਆ, ਨਾ ਕਿ ਉਹ ਸਥਾਈ ਜਿਹੜੀ ਕਿ ਡਿਸੀਜਨ ਮੇਕਿੰਗ ਕਦੀ ਨਹੀਂ ਹੋਈ। ਉਹਦੀ ਕੈਲਕੂਲੇਸ਼ਨ ਜਿਹੜੀ ਆਲਰੇਡੀ ਜਿਹਦੇ ਮੁਤਾਬਕ ਵੰਡ ਹੋਈ ਆ, ਉਹਦੇ ਮੁਤਾਬਕ ਹੀ ਉਹ BBMB ਕੰਮ ਕਰਦੀ। ਅੱਜ ਤਾਂ ਅਥਾਰਟੀ ਦੇ ਤੌਰ ਤੇ ਕੰਮ ਕਰਨ ਲੱਗ ਪਈ। ਔਰ ਨਰੇਟਿਵ ਕੀ ਘੜਿਆ ਜਾ ਰਿਹਾ, ਕੱਲ ਹਾਈ ਕੋਰਟ ਦੇ ਵਿੱਚ ਗਲਤ ਬਿਆਨਬਾਜ਼ੀ BBMB ਦੀ ਕਿ ਹਾਂ ਵੀ ਜੇ ਹਰਿਆਣੇ ਨੂੰ 4500 ਕਿਊਸਿਕ, ਇੱਥੇ 2.5 ਲੱਖ ਕਿਊਸਿਕ ਦੀ ਗੱਲ ਹੋ ਰਹੀ ਆ ਪਾਣੀ ਦੀ, ਲੇਕਿਨ ਉਹ 4500 ਦਾ ਜ਼ਿਕਰ ਜਿਹੜਾ ਹਾਈ ਕੋਰਟ ਦੇ ਵਿੱਚ ਕੀਤਾ ਜਾ ਰਿਹਾ ਨਰੇਟਿਵ, ਕਿਉਂਕਿ ਸਾਡੇ ਪਾਣੀਆਂ ਨੂੰ ਪਹਿਲਾਂ ਵੀ ਲੁੱਟਿਆ। ਪਾਣੀ ਬੇਸਿਕਲੀ ਇੱਕ ਰਿਸੋਰਸ ਵੀ ਆ ਤੇ ਜੇ ਉਹਨੂੰ ਰੈਗੂਲੇਟ ਨਾ ਕੀਤਾ ਜਾਵੇ, ਜੇ ਉਹਦਾ ਪ੍ਰਬੰਧ ਪ੍ਰੋਪਰਲੀ ਨਾ ਕੀਤਾ ਜਾਵੇ, ਤਾਂ ਮੈਨੂੰ ਲੱਗਦਾ ਉਹ ਜਿਸ ਤਰ੍ਹਾਂ ਸਾਡੇ ਨਾਲ ਹੋਇਆ ਉਸੇ ਤਰ੍ਹਾਂ ਹੀ ਜਿਹੜਾ ਡਿਜ਼ਾਸਟਰ ਜਿਹੜਾ ਹੁੰਦਾ ਹੈਗਾ। ਔਰ ਆਮ ਆਦਮੀ ਪਾਰਟੀ ਨੇ ਜਿਹੜਾ ਸੀਐਮ ਰਿਲੀਫ ਫੰਡ ਹੈ, ਉਹ ਹਮੇਸ਼ਾ ਇੱਕ ਰੈਗੂਲੇਟਡ ਫੰਡ ਹੈਗਾ, ਉਹ ਸਾਰੇ ਸੂਬਿਆਂ 'ਚ ਕ੍ਰੀਏਟ ਕੀਤਾ ਹੋਇਆ। ਲੇਕਿਨ ਆਮ ਆਦਮੀ ਪਾਰਟੀ ਨੇ ਉਹਦੇ ਤੋਂ ਇਲਾਵਾ 25 ਦਿਨਾਂ ਬਾਅਦ, ਪਹਿਲਾਂ ਇਹਨਾਂ ਨੇ ਕਿਹਾ ਵੀ ਹਾਂ ਵੀ ਉਹਦੇ ਵਿੱਚ ਰਿਲੀਫ ਫੰਡ ਦਿਓ। ਮੈਂ ਕਹਿੰਦਾ ਜਿਹੜੇ ਵੀ ਪੰਜਾਬੀ ਨੇ ਕੰਟਰੀਬਿਊਟ ਕਰਨਾ ਹੋਵੇ, ਕਿਸੇ ਵੀ ਦੇਸ਼ ਦੇ ਕਿਸੇ ਵੀ ਹਿੱਸੇ ਨੇ ਕੰਟਰੀਬਿਊਟ ਕਰਨਾ ਹੋਵੇ, ਤੇ ਸੀਐਮ ਰਿਲੀਫ ਫੰਡ ਦੇ ਵਿੱਚ ਉਹਨੂੰ ਜਿਹੜਾ ਕੰਟਰੀਬਿਊਟ ਕਰੋ, ਨਾ ਕਿ ਇਹਨਾਂ ਦਾ ਰੰਗਲਾ ਪੰਜਾਬ। ਅਸਲੀ ਗੱਲ ਹੈ ਦਿੱਲੀ ਦਾ ਇੱਕ ਲੋਟੂ ਟੋਲਾ, ਹੜ੍ਹਾਂ ਦੇ ਵਿੱਚ ਤਾਂ ਨੁਕਸਾਨ ਤਾਂ ਸਾਡਾ ਹੋ ਗਿਆ ਤੇ ਹੁਣ ਸਿਰਫ ਤੇ ਸਿਰਫ ਉਹ ਲੁੱਟਣ ਲਈ ਇਹ ਜਿਹੜਾ ਪੀਐਮ ਕੇਅਰ ਫੰਡ ਬਣਿਆ ਸੀ, ਉਹਦੇ ਤੇ ਕੇਜਰੀਵਾਲ ਨੇ ਸਟੇਟਮੈਂਟ ਦਿੱਤੀ ਸੀ ਕਿ ਇਹ ਬਿਲਕੁਲ ਘੁਟਾਲਾ ਹੈਗਾ। ਔਰ ਇਹਦੇ ਵਿੱਚ ਭਗਵੰਤ ਮਾਨ ਨੇ ਵੀ ਸਟੇਟਮੈਂਟ ਦਿੱਤੀ ਸੀ ਵੀ ਤੁਸੀਂ ਜਿਹੜਾ ਸੀਐਮ ਰਿਲੀਫ ਫੰਡ ਦੇ ਵਿੱਚ ਦਿਓ, ਪਤਾ ਨਹੀਂ ਬੀਜੇਪੀ ਨੇ ਪੈਸੇ ਇਹ ਕਿਤੇ ਪੰਜਾਬ ਦੇ ਵਿੱਚ ਮੁੜ ਕੇ ਭੇਜਣੇ ਆ ਕਿ ਨਹੀਂ ਭੇਜਣੇ।
ਲੇਕਿਨ ਬਦਕਿਸਮਤੀ ਆ ਕਿ ਇਹਨਾਂ ਨੇ 25 ਦਿਨਾਂ ਬਾਅਦ ਉਹਨੂੰ ਜਿਹੜਾ ਰੰਗਲਾ ਪੰਜਾਬ ਅਕਾਊਂਟ ਦੇ ਕੇ ਤੇ ਜਿਹੜੀ ਗਾਂਹ ਲੁੱਟਣ ਦੀ ਤਿਆਰੀ ਕਰ ਲਈ ਆ। ਅਸਲੀਅਤ ਇਹਨਾਂ ਦੀ ਇਹ ਹੈ।
ਅੱਛਾ ਪ੍ਰਗਟ ਸਿੰਘ ਜੀ, ਮੁੱਖ ਮੰਤਰੀ ਤਾਂ ਆਪ ਕਹਿੰਦੇ ਰਹੇ ਨੇ ਕਿ PM care fund ਜਿਹੜਾ ਹੈਗਾ ਉਹ ਆਰਟੀਆਈ ਦੇ ਦਾਇਰੇ 'ਚ ਨਹੀਂ ਆਉਂਦਾ, ਇਹ ਲੁੱਟ ਦਾ ਕਾਰਨ ਬਣੂਗਾ। ਬਾਅਦ ਦੇ ਵਿੱਚ ਆਪ ਹੀ ਉਹ ਰੰਗਲਾ ਪੰਜਾਬ ਬਣਾ
ਇਹ ਵੀ ਸੇਮ ਹੀ ਆ। ਮੈਂ ਤਾਂ ਇਹੀ ਗੱਲ ਕਹਿ ਰਿਹਾ, ਜਿਹੜਾ ਰੰਗਲਾ ਪੰਜਾਬ ਅਕਾਊਂਟ ਦਿੱਤਾ ਹੈਗਾ, ਇਹਦੀ ਕੋਈ ਜਵਾਬਦੇਹੀ ਨਹੀਂ ਹੈ, ਇਹਦੀ ਕੋਈ ਇੰਟਰਨਲ ਆਡਿਟਿੰਗ ਨਹੀਂ ਹੈ, ਇਹਦੀ ਆਡਿਟਿੰਗ ਨਹੀਂ ਹੈ। ਸੋ ਇਸ ਕਰਕੇ ਇਹ ਬਿਲਕੁਲ ਪਿਓਰਲੀ ਠੱਗੀ ਮਾਰਨ ਦਾ ਇੱਕ ਨਜ਼ਰੀਆ ਹੈਗਾ।
ਸਰ, ਇਹ ਚੀਜ਼ਾਂ ਅੱਜ ਵਿਧਾਨ ਸਭਾ ਦੇ ਵਿੱਚ ਚੁੱਕੀਆਂ ਜਾਣਗੀਆਂ?
ਡੈਫੀਨੇਟਲੀ ਚੱਕੀਆਂ ਜਾਣਗੀਆਂ, ਕਿਉਂਕਿ ਜਿਹੜਾ ਆਈਐਮਡੀ ਆ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਔਰ ਜੇ ਕਿਤੇ ਕੋਈ ਅਫਸਰ ਲੱਤ ਲਾ ਕੇ ਖੜਦਾ ਵੀ ਆ ਜਿਹੜਾ ਪੰਜਾਬ ਦਾ ਪੱਖ ਪੇਸ਼ ਕਰਦਾ, ਉਹਨੂੰ ਸਰਕਾਰ ਜਿਹੜੀ ਆ ਵਿਧੀਵਤ ਤਰੀਕੇ ਦੁਆਰਾ ਉਹਨੂੰ ਖੂੰਜੇ ਲਾਉਣ ਦੀ ਤਿਆਰੀ ਦੇ ਵਿੱਚ ਲੱਗੀ ਹੋਈ ਆ, ਤਾਂ ਕਿ ਪੰਜਾਬ ਦਾ ਕਿਤੇ ਪੱਖ ਨਾ ਰੱਖਿਆ ਜਾ ਸਕੇ ਤੇ ਪੰਜਾਬ ਲਈ ਕੋਈ ਖੜ ਨਾ ਸਕੇ।